ਦਸੰਬਰ ਤੱਕ ਦੀਆਂ ਬੁਢਾਪਾ ਪੈਨਸ਼ਨਾਂ ਪੱਚੀ ਸੌ ਜਾਂ ਪੰਦਰਾਂ ਸੌ, ਬਜ਼ੁਰਗਾਂ ਦੀ ਹੋਈ ਬੱਲੇ ਬੱਲੇ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਦੋਸਤੋ, ਇਸ ਚੈਨਲ ਤੇ ਅਸੀਂ ਰੋਜ਼ਾਨਾ ਦੇ ਤਾਜ਼ਾ ਅਪਡੇਟ, ਘਰ ਪਰਿਵਾਰ ਨਾਲ ਸੰਬੰਧਿਤ, ਸੁਆਣੀਆਂ ਨਾਲ ਸੰਬੰਧਿਤ, ਬੱਚਿਆਂ ਨਾਲ ਸੰਬੰਧਿਤ ਤੇ ਸਰਕਾਰੀ ਸਕੀਮਾਂ ਨਾਲ ਸੰਬੰਧਿਤ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਚੈਨਲ ਤੇ ਨਵੇਂ ਆਏ ਹੋ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਪ੍ਰੈਸ ਕਰ ਲਿਓ। ਸ਼ੁਰੂ ਕਰਾਂਗੇ, ਅੰਤ ਤੱਕ ਦੇਖਦੇ ਰਹਿਣਾ, ਵਿਚਕਾਰ ਨਾ ਛੱਡਿਓ, ਸਕਿਪ ਕਰਿਓ ਵੀਡੀਓ ਤੇ ਬਹੁਤ ਸਾਰੀਆਂ ਜਾਣਕਾਰੀਆਂ ਅਧੂਰੀਆਂ ਰਹਿ ਜਾਂਦੀਆਂ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਦਸੰਬਰ ਮਹੀਨੇ ਤੱਕ ਦੀਆਂ ਪੈਨਸ਼ਨਾਂ ਦਾ ਕੀ ਹੋਇਆ, ਪੰਦਰਾਂ ਸੌ ਜਾਂ ਪੱਚੀ ਸੌ, ਕਿੰਨੀ ਕਿੰਨੀ ਪੈਨਸ਼ਨ ਆਈ। ਲੋਕਾਂ ਵੱਲੋਂ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਚਰਚਾਵਾਂ ਕੀਤੀਆਂ ਜਾ ਰਹੀਆਂ ਸਨ ਕਿ ਪੈਨਸ਼ਨਾਂ ਜਿਹੜੀਆਂ ਉਹ ਹੁਣ ਦਸ ਮਹੀਨਿਆਂ ਦੀਆਂ ਹੀ ਖਾਤਿਆਂ ਦੇ ਵਿੱਚ ਆਇਆ ਕਰਨਗੀਆਂ। ਇਸ ਦੇ ਉੱਤੇ ਇੱਕ ਰੋਕ ਲੱਗਦਿਆਂ ਹੋਇਆਂ ਸਰਕਾਰ ਨੇ ਪੈਨਸ਼ਨਾਂ ਜਾਰੀ ਕਰ ਦਿੱਤੀਆਂ ਨੇ। ਕਿੰਨਾ ਲੋਕਾਂ ਦੀਆਂ ਪੈਨਸ਼ਨਾਂ ਖਾਤਿਆਂ ਦੇ ਵਿੱਚ ਆਈਆਂ, ਕਿਸ ਤਰ੍ਹਾਂ ਇਸ ਦਾ ਲਾਭ ਮਿਲਿਆ ਹੈ? ਬਜ਼ੁਰਗ ਲਗਾਤਾਰ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਪਰੇਸ਼ਾਨ ਹੁੰਦੇ ਆ ਰਹੇ ਸਨ, ਪੈਨਸ਼ਨਾਂ ਨਹੀਂ ਆ ਰਹੀਆਂ ਸਨ ਤੇ ਹੁਣ ਇੱਕਦਮ ਬਜ਼ੁਰਗਾਂ ਨੂੰ ਫਾਇਦਾ ਹੋਇਆ ਹੈ। ਤੁਹਾਡਾ ਵੀ ਖਾਤਾ ਤੁਸੀਂ ਚੈੱਕ ਜ਼ਰੂਰ ਕਰ ਲਿਓ। ਪੂਰੀ ਗੱਲਬਾਤ ਤੁਹਾਨੂੰ ਦੱਸਾਂਗੇ, ਵੀਡੀਓ ਅੰਤ ਤੱਕ ਦੇਖਦੇ ਰਹਿਣਾ। ਉਸ ਤੋਂ ਪਹਿਲਾਂ ਰਾਸ਼ਨ ਕਾਰਡ ਸੰਬੰਧੀ ਇੱਕ ਵੱਡੀ ਜਾਣਕਾਰੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਰਾਸ਼ਨ ਕਾਰਡ ਸੰਬੰਧੀ ਇੱਕ ਬਦਲਾਅ ਕੀਤਾ ਹੈ ਸਰਕਾਰ ਨੇ। ਕਿਹੜੀ ਸਰਕਾਰ ਨੇ ਬਦਲਾਅ ਕੀਤਾ, ਇਸ ਬਾਰੇ ਪੂਰੀ ਚਰਚਾ ਕਰਾਂਗੇ। ਵੀਡੀਓ ਅੰਤ ਤੱਕ ਜ਼ਰੂਰ ਦੇਖਿਓ। ਲਾਸਟ ਦੇ ਵਿੱਚ ਤੁਹਾਨੂੰ ਪੈਨਸ਼ਨਾਂ ਬਾਰੇ ਦੱਸਣਾ ਹੈ ਕਿ ਪੈਨਸ਼ਨਾਂ ਦਾ ਵੀ ਕੀ ਅਪਡੇਟ ਆਇਆ ਹੈ। ਪੂਰੀ ਵੀਡੀਓ ਦੇਖਣਾ, ਅੰਤ ਤੱਕ ਦੇਖਦੇ ਰਹਿਣਾ। ਰਾਸ਼ਨ ਕਾਰਡ ਧਾਰਕਾਂ ਲਈ ਖੁਸ਼ਖਬਰੀ, ਹੁਣ ਇਹਨਾਂ ਪਰਿਵਾਰਾਂ ਦਾ ਵੀ ਬਣੇਗਾ ਰਾਸ਼ਨ ਕਾਰਡ। ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਨੇ ਸ਼ਨੀਚਰਵਾਰ ਨੂੰ ਕਿਹਾ ਕਿ ਦਿੱਲੀ ਵਿੱਚ ਹੁਣ ਇੱਕ ਲੱਖ ਵੀਹ ਹਜ਼ਾਰ ਰੁਪਏ ਤੱਕ ਦੀ ਸਾਲਾਨਾ ਪਰਿਵਾਰਕ ਆਮਦਨ ਵਾਲੇ ਪਰਿਵਾਰਾਂ ਨੂੰ ਰਾਸ਼ਨ ਕਾਰਡ ਦਾ ਅਧਿਕਾਰ ਮਿਲੇਗਾ, ਜੋ ਪਹਿਲਾਂ ਇੱਕ ਲੱਖ ਤੱਕ ਸੀਮਿਤ ਸੀ। ਗੁਪਤਾ ਨੇ ਦੱਸਿਆ ਕਿ ਇਹ ਫੈਸਲਾ ਹਾਲ ਹੀ ਵਿੱਚ ਦਿੱਲੀ ਕੈਬਨਿਟ ਦੀ ਮੀਟਿੰਗ ਵਿੱਚ ਲਿਆ ਗਿਆ ਸੀ। ਉਹਨਾਂ ਦਾ ਸਪਸ਼ਟ ਕਹਿਣਾ ਹੈ ਕਿ ਖਾਦ ਸੁਰੱਖਿਆ ਕੋਈ ਅਹਿਸਾਨ ਨਹੀਂ, ਸਗੋਂ ਗਰੀਬਾਂ ਦਾ ਅਧਿਕਾਰ ਹੈ। ਉਹਨਾਂ ਦੀ ਸਰਕਾਰ ਦਾ ਸੰਕਲਪ ਹੈ ਕਿ ਕੋਈ ਵੀ ਜ਼ਰੂਰਤਮੰਦ ਵਿਅਕਤੀ ਸਿਰਫ ਵਿਵਸਥਾ ਦੀਆਂ ਖਾਮੀਆਂ ਕਾਰਨ ਭੁੱਖਾ ਨਾ ਰਹੇ। ਸਾਲ ਤੋਂ ਸਪਸ਼ਟ ਨਿਯਮਾਂ ਦੇ ਕਮੀ ਵਿੱਚ ਦਿੱਲੀ ਵਿੱਚ ਤਿੰਨ ਲੱਖ ਉਣਾਨਵੇਂ ਹਜ਼ਾਰ ਅੱਠ ਸੌ ਤਿਰਾਸੀ ਤੋਂ ਵੱਧ ਅਰਜ਼ੀਆਂ ਪੈਂਡਿੰਗ ਪਈਆਂ ਨੇ ਅਤੇ ਗਿਆਰਾਂ ਲੱਖ ਪੈਂਹਠ ਹਜ਼ਾਰ ਨੌ ਸੌ ਪੈਂਹਠ ਤੋਂ ਵੱਧ ਲੋਕ ਅਜੇ ਵੀ ਖਾਦ ਸੁਰੱਖਿਆ ਦੀ ਉਡੀਕ ਵਿੱਚ ਨੇ, ਜਿਨ੍ਹਾਂ ਨੂੰ ਹੁਣ ਪਾਰਦਰਸ਼ੀ ਅਤੇ ਜ਼ਰੂਰਤ ਆਧਾਰਿਤ ਪ੍ਰਣਾਲੀ ਅਧੀਨ ਸ਼ਾਮਲ ਕੀਤਾ ਜਾਵੇਗਾ। ਉਹਨਾਂ ਦੱਸਿਆ ਕਿ ਨਵੇਂ ਨਿਯਮਾਂ ਅਧੀਨ ਪ੍ਰਾਇਓਰਟੀ ਪਰਿਵਾਰਾਂ ਦੀ ਪਛਾਣ ਲਈ ਆਮਦਨ ਹੱਦ ਨੂੰ ਵਿਵਹਾਰਕ ਬਣਾਇਆ ਗਿਆ ਹੈ। ਹੁਣ ਇੱਕ ਲੱਖ ਵੀਹ ਹਜ਼ਾਰ ਰੁਪਏ ਤੱਕ ਦੀ ਸਾਲਾਨਾ ਪਰਿਵਾਰਕ ਆਮਦਨ ਵਾਲੇ ਪਰਿਵਾਰ ਖਾਦ ਸੁਰੱਖਿਆ ਦੇ ਦਾਇਰਾ ਵਿੱਚ ਆਉਣਗੇ। ਪਹਿਲਾਂ ਇਹ ਆਮਦਨ ਸੀਮਾ ਇੱਕ ਲੱਖ ਰੁਪਏ ਸੀ। ਇਸ ਲਈ ਰੈਵਨਿਊ ਵਿਭਾਗ ਵੱਲੋਂ ਜਾਰੀ ਆਮਦਨ ਪ੍ਰਮਾਣ ਪੱਤਰ ਅਨਿਵਾਰਿਆ ਕੀਤਾ ਗਿਆ ਹੈ, ਜਿਸ ਨਾਲ ਸਵੈ ਪ੍ਰਮਾਣੀਕਰਨ, ਸੈਲਫ ਵੈਰੀਫਿਕੇਸ਼ਨ ਦੀ ਵਿਵਸਥਾ ਖਤਮ ਹੋ ਜਾਏਗੀ। ਨਵੇਂ ਨਿਯਮਾਂ ਅਨੁਸਾਰ ਅਜਿਹੇ ਪਰਿਵਾਰ ਜਿਨ੍ਹਾਂ ਕੋਲ ਦਿੱਲੀ ਵਿੱਚ ਏ ਤੋਂ ਈ ਸ਼੍ਰੇਣੀ ਦੀਆਂ ਕਲੋਨੀਆਂ ਵਿੱਚ ਜਾਇਦਾਦ ਹੈ, ਜੋ ਆਮਦਨ ਟੈਕਸ ਦਿੰਦੇ ਹਨ, ਜਿਨ੍ਹਾਂ ਕੋਲ ਚਾਰ ਪਹੀਆ ਵਾਲਾ ਵਾਹਨ ਹੈ, ਰੋਜੀ ਰੋਟੀ ਲਈ ਵਰਤਿਆ ਜਾਣ ਵਾਲਾ ਇੱਕ ਵਪਾਰਕ ਵਾਹਨ ਜਿਸ ਵਿੱਚ ਸ਼ਾਮਲ ਨਹੀਂ ਹੋਵੇਗਾ, ਜਿਨ੍ਹਾਂ ਦੇ ਪਰਿਵਾਰ ਦਾ ਕੋਈ ਮੈਂਬਰ ਸਰਕਾਰੀ ਨੌਕਰੀ ਵਿੱਚ ਹੈ ਜਾਂ ਜਿਨ੍ਹਾਂ ਦੇ ਪਰਿਵਾਰ ਵਿੱਚ ਦੋ ਕਿਲੋਵਾਟ ਤੋਂ ਵੱਧ ਦਾ ਬਿਜਲੀ ਕਨੈਕਸ਼ਨ ਹੈ, ਇਸ ਯੋਜਨਾ ਦੇ ਪਾਤਰ ਨਹੀਂ ਹੋਣਗੇ। ਮੁੱਖ ਮੰਤਰੀ ਨੇ ਕਿਹਾ ਕਿ ਹੁਣ ਪਹਿਲਾਂ ਆਓ ਪਹਿਲਾਂ ਪਾਓ ਦੀ ਵਿਵਸਥਾ ਖਤਮ ਕਰਕੇ ਜ਼ਿਲ੍ਹਾ ਪੱਧਰੀ ਕਮੇਟੀਆਂ ਰਾਹੀਂ ਅਰਜ਼ੀਆਂ ਦੀ ਜਾਂਚ, ਮਨਜ਼ੂਰੀ ਤੇ ਕ੍ਰਮਬੱਧ ਪ੍ਰਾਇਓਰਟੀ ਤੈਅ ਕੀਤੀ ਜਾਵੇਗੀ। ਤਾਂ ਨਾਲ ਹੀ ਤੁਹਾਨੂੰ ਹੁਣ ਅੱਗੇ ਦੱਸ ਦਈਏ ਕਿ ਦਸੰਬਰ ਮਹੀਨੇ ਤੱਕ ਦੀਆਂ ਜਿਹੜੀਆਂ ਪੈਨਸ਼ਨਾਂ ਨੇ Punjab ਸਰਕਾਰ ਨੇ ਜਾਰੀ ਕਰ ਦਿੱਤੀਆਂ। ਇਸ ਦੇ ਵਿੱਚ ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਬੇਸਹਾਰਾ ਬੱਚਿਆਂ ਦੀ ਪੈਨਸ਼ਨ, ਅੰਗਹੀਨ ਵੀਰਾਂ ਦੀ ਪੈਨਸ਼ਨ ਹੈ, ਸਾਰੀਆਂ ਪੈਨਸ਼ਨਾਂ ਨੇ ਜਿਹੜੀਆਂ ਉਹ ਖਾਤਿਆਂ ਦੇ ਵਿੱਚ ਭੇਜ ਦਿੱਤੀਆਂ ਗਈਆਂ। ਦਸੰਬਰ ਮਹੀਨੇ ਤੱਕ, ਦਸੰਬਰ ਦੋ ਹਜ਼ਾਰ ਪੱਚੀ ਤੱਕ ਦੀ ਜਿੰਨੀ ਵੀ ਪੈਨਸ਼ਨ ਰੁਕੀ ਹੋਈ ਸੀ, ਸਭ ਦੇ ਖਾਤਿਆਂ ਦੇ ਵਿੱਚ ਆ ਚੁੱਕੀ ਹੈ। ਹੁਣ ਬਾਰਾਂ ਮਹੀਨਿਆਂ ਦੀ ਪੈਨਸ਼ਨ, ਸਾਲ ਭਰ ਦੀ ਪੈਨਸ਼ਨ ਸਭ ਦੇ ਖਾਤਿਆਂ ਦੇ ਵਿੱਚ ਪਹੁੰਚ ਚੁੱਕੀ ਹੈ, ਜਿਹੜੀ ਕਿ ਬਹੁਤ ਵੱਡੀ ਚਰਚਾ ਚੱਲ ਰਹੀ ਸੀ ਪਿਛਲੇ ਦਿਨਾਂ ਤੋਂ ਕਿ ਹੁਣ ਸਰਕਾਰ ਸਿਰਫ ਦਸ ਮਹੀਨੇ ਦੀ ਪੈਨਸ਼ਨ ਹੀ ਦਿਆ ਕਰੇਗੀ, ਦੋ ਮਹੀਨਿਆਂ ਦੀ ਪੈਨਸ਼ਨ ਰੁਕੀ ਹੋਈ ਸੀ, ਉਹ ਪੈਨਸ਼ਨਾਂ ਜਾਰੀ ਕਰ ਦਿੱਤੀਆਂ ਗਈਆਂ। ਇਸ ਦੇ ਨਾਲ ਬਜ਼ੁਰਗਾਂ ਨੂੰ ਇੱਕ ਵੱਡਾ ਫਾਇਦਾ ਇਹ ਜ਼ਰੂਰ ਹੋਇਆ ਕਿ ਉਹਨਾਂ ਦੇ ਖਾਤਿਆਂ ਦੇ ਵਿੱਚ ਇਕੱਠਾ ਤਿੰਨ ਹਜ਼ਾਰ ਰੁਪਏ ਆਏ ਨੇ, ਕਿਉਂਕਿ ਇੱਕ ਪੈਨਸ਼ਨ ਦਸੰਬਰ ਚਾਰ ਦਸੰਬਰ ਨੂੰ ਜਾਰੀ ਕੀਤੀ ਗਈ ਸੀ, ਉਸ ਤੋਂ ਬਾਅਦ ਇੱਕ ਪੈਨਸ਼ਨ ਹੈ ਜਿਹੜੀ ਉਹ ਛੇ ਜਨਵਰੀ ਨੂੰ ਜਾਰੀ ਕਰ ਦਿੱਤੀ ਗਈ, ਛੇ ਜਨਵਰੀ ਦੋ ਹਜ਼ਾਰ ਛੱਬੀ ਨੂੰ, ਤੇ ਉਸ ਤੋਂ ਬਾਅਦ ਤੇਰਾਂ ਜਨਵਰੀ ਦੋ ਹਜ਼ਾਰ ਛੱਬੀ ਨੂੰ ਇੱਕ ਪੈਨਸ਼ਨ ਜਾਰੀ ਕਰ ਦਿੱਤੀ ਗਈ। ਇਸੇ ਜਨਵਰੀ ਮਹੀਨੇ ਦੇ ਵਿੱਚ ਵਿੱਚ ਦੋ ਪੈਨਸ਼ਨਾਂ ਖਾਤਿਆਂ ਦੇ ਵਿੱਚ ਆਈਆਂ ਨੇ, ਉਹਨਾਂ ਦੇ ਨਾਲ ਤਿੰਨ ਹਜ਼ਾਰ ਰੁਪਇਆ ਇਕੱਠਾ ਖਾਤੇ ਦੇ ਵਿੱਚ ਬਜ਼ੁਰਗਾਂ ਦੇ ਵਿੱਚ ਪਹੁੰਚਿਆ ਹੈ। ਪਿਛਲੇ ਮਹੀਨੇ ਤੰਗੀਆਂ ਜ਼ਰੂਰ ਆਈਆਂ ਨੇ, ਪਰ ਹੁਣ ਸਰਕਾਰ ਨੇ ਇਹ ਇਕੱਠੇ ਪੈਸੇ ਭੇਜ ਕੇ ਵੀ ਇੱਕ ਵੱਡਾ ਸਹਾਰਾ ਦਿੱਤਾ ਸਰਕਾਰ ਨੂੰ। ਇਹ ਸਰਕਾਰ ਦੇ ਵੱਲੋਂ ਇੱਕ ਬਜ਼ੁਰਗਾਂ ਨੂੰ ਤੋਹਫਾ ਮੰਨਿਆ ਜਾ ਸਕਦਾ ਹੈ। ਹੁਣ ਤੁਹਾਨੂੰ ਦੱਸ ਦਈਏ ਕਿ ਦਸੰਬਰ ਮਹੀਨੇ ਤੱਕ ਦੀਆਂ ਸਾਰੀਆਂ ਪੈਨਸ਼ਨਾਂ ਹੀ ਖਾਤਿਆਂ ਦੇ ਵਿੱਚ ਸਰਕਾਰ ਵੱਲੋਂ ਭੇਜੀਆਂ ਜਾ ਚੁੱਕੀਆਂ ਨੇ। ਦਸੰਬਰ ਦੋ ਹਜ਼ਾਰ ਪੱਚੀ ਤੱਕ ਦਾ ਹਿਸਾਬ ਕਿਤਾਬ ਸਰਕਾਰ ਪੂਰਾ ਕਰ ਚੁੱਕੀ ਹੈ। ਹੁਣ ਅੱਗੇ ਪੈਨਸ਼ਨ ਜਨਵਰੀ ਮਹੀਨੇ ਦੀ ਆਉਣੀ ਹੈ, ਇਹ ਫਰਵਰੀ ਦੇ ਵਿੱਚ ਆਵੇਗੀ ਤੇ ਇਸ ਸਾਲ ਦਾ ਜਿਹੜਾ ਰਿਕਾਰਡ ਹੈ ਅੱਗੇ ਸ਼ੁਰੂ ਹੋ ਜਾਏਗਾ। ਤਾਂ ਤੁਹਾਨੂੰ ਦੱਸ ਦਈਏ ਕਿ ਜਿਨ੍ਹਾਂ ਦੀਆਂ ਪੈਨਸ਼ਨਾਂ ਰੁਕੀਆਂ ਹੋਈਆਂ ਸਨ, ਸਭ ਦੀਆਂ ਖਾਤਿਆਂ ਦੇ ਵਿੱਚ ਆ ਗਈਆਂ ਨੇ। ਜੇਕਰ ਤੁਹਾਡੀ ਪੈਨਸ਼ਨ ਵੀ ਅਜੇ ਤੱਕ ਖਾਤੇ ਦੇ ਵਿੱਚ ਨਹੀਂ ਆਈ ਹੈ ਤਾਂ ਇੱਕ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ।